ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹਿਸਟਰੀ ਹੋਰ ਸੁਣਾਉਂਦੇ ਆ ਕਿ ਅੱਜ ਜੋ ਅੱਜ ਤੇ ਕੱਲ੍ਹ ਆ ਗਾਉਣ ਵਾਲੇ ਚੱਲਦੇ ਨੇ, ਜਿਹੜੇ ਆਪਣੇ ਗਾਉਣ ਵਾਲੇ ਹੁਣ ਅੱਜ ਕੱਲ੍ਹ, ਦੇਖੋ ਕਿੰਨੇ ਇਹਨਾਂ ਨੇ ਹਥਿਆਰ ਪ੍ਰਮੋਟ ਕਰਤੇ, ਕਿੰਨੇ ਇਹਨਾਂ ਨੇ ਕਚਹਿਰੀਆਂ 'ਚ ਮੇਲੇ ਲਾਤੇ। ਜੱਟ ਉੱਥੇ ਫਾਇਰ ਕਰਦਾ, ਪਹਿਲਾਂ ਬੰਦਾ ਮਾਰ ਕੇ ਕਸੂਰ ਕਸੂਰ ਪੁੱਛਦੇ। ਯਾਰ ਇਹੋ ਜਿਹੀਆਂ ਗੱਲਾਂ ਗੀਤਾਂ ਦੇ ਵਿੱਚ ਥੋੜ੍ਹਾ ਯਾਰ ਪਾਉਣੀਆਂ ਚਾਹੀਦੀਆਂ। ਉਹੀ ਅੱਜ ਕੱਲ੍ਹ ਦੇ ਨੌਜਵਾਨ ਉਹ ਗੱਲ ਨੂੰ ਪ੍ਰਮੋਟ ਕਰ ਲੈਂਦੇ ਆ, ਦਿਲ 'ਤੇ ਲਾ ਲੈਂਦੇ ਆ। ਹਥਿਆਰਾਂ ਦੇ ਨਾਲ ਕਬਜ਼ੇ ਲੈਂਦੇ ਆ, ਫਿਲਮਾਂ ਫੋਕੀਆਂ ਬਣਾਉਂਦੇ ਆ, ਉਵੇਂ ਜਵਾਕ ਕਰਦੇ ਆ। ਜ਼ਿਮੀਂਦਾਰ ਆਪਣਾ ਇਹੋ ਜਿਹਾ ਸੀ ਯਾਰ, ਜੱਟ ਆਪਣਾ ਲਲਕਾਰੇ ਮਾਰਦਾ ਹੁੰਦਾ ਸੀ ਯਾਰ। ਜੱਟ ਤਾਂ ਕੰਮ ਵਾਸਤੇ ਇਹਨੂੰ ਕੰਮ ਦਾ ਬਣਾਓ ਯਾਰ। ਜ਼ਿਮੀਂਦਾਰ ਨੂੰ ਤਾਂ ਜੇ ਬਣਾਉਣਾ, ਕੰਮ ਕਰਾਓ ਇਹ ਤੋਂ ਵੀ ਹਾਂ ਭਾਈ ਇਹ ਆਹ ਕੰਮ ਕਰਦਾ, ਇਹ ਆਹ ਕੰਮ ਬਹੁਤ ਮਜ਼ਬੂਤ ਕੰਮ ਕਰਦਾ। ਸੱਪ ਦੇ ਸਿਰ ਤੋਂ ਨੋਟ ਚੱਕਦਾ ਜ਼ਿਮੀਂਦਾਰ। ਝੋਨੇ ਦੀ ਹੁਣ ਆਪਾਂ ਵੱਟਾਂ ਵੱਢਦੇ ਹਾਂ ਅਤੇ ਸੱਪ ਵੀ ਬੈਠੇ ਹੁੰਦੇ, ਚੱਕਦੇ ਹਾਂ ਆਪਾਂ ਘਾਹ ਬੂਟ, ਉਹਨਾਂ ਦੇ ਵਿੱਚੋਂ ਸੱਪ ਵੀ ਨਿਕਲਦੇ, ਉਹ ਲੜ ਵੀ ਸਕਦਾ। ਇਹ ਸੱਪ ਦੀ ਸਿਰੀ ਤੋਂ ਨੋਟ ਚੱਕਣ ਵਾਲੀ ਗੱਲ ਹੁੰਦੀ ਹੈ। ਫਿਰ ਆਪਾਂ ਰੇਹ ਖਿਲਾਰਦੇ ਹਾਂ, ਸਪਰੇਅ ਕਰਦੇ ਹਾਂ ਅਤੇ ਉਹਦੇ ਵਿੱਚ ਗੁੱਡਦੇ ਹਾਂ ਝੋਨਾ, ਉੱਥੇ ਸੱਪ ਵੀ ਹੁੰਦੇ ਆ ਵਿੱਚ ਫਿਰਦੇ, ਉਦੋਂ ਵੀ ਲੜ ਸਕਦੇ ਆ। ਇਹ ਸਾਧ ਸੰਗਤ, ਜ਼ਿਮੀਂਦਾਰਾਂ ਨੂੰ ਇਹੋ ਜਿਹੇ ਬਹੁਤ ਇਹਨਾਂ ਨੇ ਗਲਤ ਇਸਤੇਮਾਲ ਕਰਿਆ ਕੰਮ। ਜੇ ਕਿਤੇ ਇਹਨਾਂ ਨੂੰ ਕੰਮ ਦੇ ਬੰਦੇ ਬਣਾ ਦੇਣ ਤਾਂ ਕਿੰਨੇ ਸੋਹਣੇ ਗੀਤ, ਉਹੀ ਗੀਤ ਕਿੰਨੇ ਸੋਹਣੇ ਲੱਗਣ, ਕਚਹਿਰੀਆਂ 'ਚ ਮੇਲੇ ਲੱਗਦੇ। ਚਲੋ ਠੀਕ ਆ, ਜੇ ਵੱਟ ਬੰਨੇ ਦਾ ਰੌਲਾ ਪੈ ਜਾਂਦਾ, ਇਹੋ ਜਿਹੀ ਗੱਲ ਨਹੀਂ ਹੈ। ਜੱਟ ਆਪਸ ਵਿੱਚ ਭਾਈ ਨਹੀਂ ਵੱਟਦਾ, ਉੱਧਰੋਂ ਉੱਧਰ ਹੀ ਵੱਢਣ ਨਹੀਂ ਦਿੰਦਾ ਜੱਟ, ਉੱਥੇ ਮਰ ਤਾਂ ਜਾਂਦਾ, ਇਹ ਤਾਂ ਗੱਲ ਹੈਗੀ ਸੱਚੀ। ਅਤੇ ਮੈਂ ਮੇਲੇ ਵੀ ਕਚਹਿਰੀਆਂ 'ਚ ਲਾਉਂਦੇ ਆ, ਪਰ ਯਾਰ ਉਹ ਗੱਲਾਂ ਨੂੰ ਪ੍ਰਮੋਟ ਨਾ ਕਰੋ ਜਿਹੜੇ ਹਥਿਆਰਾਂ ਦੇ 'ਤੇ ਜੱਟ ਫਾਇਰ ਕਰਦਾ, ਫਲਾਨਾ ਕਰਦਾ। ਐਂ ਕਿਤੇ ਆਪਾਂ ਰਫਲਾਂ ਖੇਤਾਂ 'ਚ ਚੱਕੀ ਫਿਰਦੇ ਵੀ ਜਿਹੜੀ ਆਪਾਂ ਫਾਇਰ ਕਰਦੇ ਆ। ਇਹੋ ਜਿਹੀਆਂ ਫਜ਼ੂਲ ਜਿਹੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ। ਫਿਰ ਅੱਜ ਇਹਨਾਂ ਨੇ ਪੰਜਾਬ ਦਾ ਕਿਹੋ ਜਿਹਾ ਹਾਲ ਦੇਖੋ ਕਰਤਾ ਡੇਰਾਵਾਦ। ਆਹ ਜਿਹੜੀ ਚਿੱਟੀ ਸਿਉਂਖ ਆ ਨਾ ਆਪਣੇ ਪੈਦਾ ਹੋਈ ਚਿੱਟੀ ਸਿਉਂਖ, ਹੁਣ ਬਾਬਾ ਨੰਦ ਸਿੰਘ ਜੀ ਹੋਏ ਆ, ਬਾਬਾ ਈਸਰ ਸਿੰਘ ਜੀ ਹੋਏ ਆ, ਉਹਨਾਂ ਤੋਂ ਬਾਅਦ ਤਾਂ ਜਿਹੜੇ ਸਾਧੂ ਸੰਤ ਜੀ ਹੋਏ, ਯਾਰ ਇਹਦਾ ਬੇੜਾ ਹੀ ਗਰਕ ਕਰਤਾ ਰਹਿੰਦਾ ਪੰਜਾਬ ਦਾ। ਜਿੰਨੇ ਤਾਈਂ ਠਾਠ ਨਾਨਕ ਦਾ ਠਾਠ ਚਰਨ ਘਾਟ, ਲੈ ਦੱਸ, ਆਹ ਚਰਨ ਘਾਟ ਵਾਲਾ ਹੁਣ ਫੜਿਆ ਗਿਆ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਫੜਿਆ, ਨਾ ਡਾਂਗ ਫੇਰੀ ਆ।
ਅਤੇ ਹੁਣ ਅੰਦਰ ਬੈਠਾ। ਕਿੱਡਾ ਸੋਹਣਾ ਗੁਰਦੁਆਰਾ ਪਾ ਕੇ ਯਾਰ, ਕਿੰਨਾ ਵਧੀਆ। ਜਿਹੜਾ ਬੰਦਾ ਪਹਿਰਾਵੇ ਜੇ ਵੱਧ ਪਾਉਂਦਾ ਨਾ ਯਾਰ, ਉਹ ਤਾਂ ਤੁਸੀਂ ਊਈਂ ਫੜ ਲਓ ਉਹਨੂੰ, ਤਾਂ ਚੈੱਕ ਕਰ ਲਓ ਵੀ ਉਹਦਾ ਤਾਂ ਜਿਹੜਾ ਬਾਇਓਡਾਟਾ ਗਲਤ ਹੀ ਆਉਣਾ। ਜਿਹੜਾ ਬਾਹਲੇ ਲੀੜੇ ਜੇ ਪਾਉਂਦਾ, ਖੱਟਾ ਜਿਹਾ ਬੰਨ੍ਹ ਲਿਆ ਕਦੇ, ਥੱਲਿਓਂ ਵਰਦੀ ਕਹੇ ਜਿਹੀ ਪਾ ਲਈ ਕੇਸਰੀ, ਯਾਰ ਚਿੱਟਾ ਨੀਲਾ ਬਾਣਾ, ਆਪਣਾ ਕੇਸਰੀ ਬਾਣਾ, ਇਹ ਬਾਣੇ ਆ ਤਿੰਨ, ਉਹ ਵੀ ਚੋਲੇ ਪਾਓ ਯਾਰ। ਕੀ ਹਾਲ, ਸਿਰ 'ਤੇ ਚੁੰਨੀਆਂ ਜਿਹੀਆਂ ਬੰਨ੍ਹ ਲੈਣੀਆਂ, ਬੁਰੇ ਹਾਲ ਕਰਨੇ ਯਾਰ। ਦਮਾਲਾ ਸਜਾਓ ਜਿਹੜਾ ਸੋਹਣਾ ਸਿੱਖਾਂ ਦੇ ਸਿਰ 'ਤੇ ਸਜਦਾ। ਸੰਤ ਭਿੰਡਰਾਂ ਵਾਲੇ ਨਾਲੋਂ ਵੱਡਾ ਕੋਈ ਹੋ ਸਕਦਾ? ਉਹਨਾਂ ਦਾ ਪਹਿਰਾਵਾ ਦੇਖੋ, ਚਿੱਟਾ ਪਹਿਰਾਵਾ ਹੁੰਦਾ ਸੀ ਚੋਲਾ ਅਤੇ ਨੀਲੀ ਦਸਤਾਰ ਹੁੰਦੀ ਸੀ, ਦੇਸੀ ਜਿਹੇ ਬਣੇ ਹੁੰਦੇ ਸੀ। ਕੋਈ ਨਹੀਂ ਸੀ ਕਹਿੰਦਾ ਵੀ ਇਹ ਵੀ ਸਾਧੂ। ਯਾਰ ਅੱਜ ਕੱਲ੍ਹ ਦਾ ਸਾਧੂ ਪਾਉਂਦੇ ਆ ਪ੍ਰੈਸ ਕਰਿਆ ਵਾਲੇ ਲੀੜੇ। ਉਹ ਸੀ ਅਸਲ ਸਾਧੂ ਅਤੇ ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਕੋਈ ਪਹਿਰਾਵੇ ਨਾਲ ਪਿਆਰ ਨਹੀਂ। ਸੰਗਤ ਦੇ ਪੈਸੇ ਨੂੰ ਬਰਬਾਦ ਨਹੀਂ ਸੀ ਕਰਦੇ ਉਹ, ਨਾ ਨਾ। ਇਹ ਤਾਂ ਇਸ ਪਰਾਤ 'ਤੇ ਯਾਰ ਗੱਡੀਆਂ ਲੈ ਲਈਆਂ, ਕੋਈ ਜੀ ਫਾਰਚੂਨਰ ਹੈ, ਇਹ ਕਮੈਂਟ ਲੈ ਲਈਏ, ਫਲਾਨਾ ਲੈ ਲਈਏ, ਤੇ ਜਿਹੜਾ ਯਾਰ ਇਹ ਤਾਂ ਗੱਡੀਆਂ ਦੇ ਨਾਂ ਹੀ ਨਹੀਂ ਪਤਾ ਜਿਹੜੇ ਅੱਜ ਸਾਧਾਂ ਕੋਲੇ ਆ। ਜਿਹੜੇ ਗ੍ਰੰਥੀ ਪਾਠੀ ਆ, ਉਹ ਵਿਚਾਰੇ ਸਾਈਕਲਾਂ 'ਤੇ ਤੁਰੇ ਫਿਰਦੇ ਆ। ਗ੍ਰੰਥੀ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਵੀ ਸਾਈਕਲ 'ਤੇ ਹੀ ਸੀ ਅਤੇ ਅੱਜ ਵੀ ਸਾਈਕਲ 'ਤੇ ਹੀ ਹੈ। ਕੋਈ ਕਿਸੇ ਕੋਲੇ ਮੋਟਰਸਾਈਕਲ ਆ? ਸਾਰੇ ਸਾਈਕਲਾਂ 'ਤੇ ਫਿਰਦੇ ਵਿਚਾਰੇ। ਗ੍ਰੰਥੀ ਨੂੰ ਕੋਈ ਚਾਰ ਪੰਜ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਦਿੰਦਾ। ਜੇ ਉਹ ਕੋਈ ਮਾੜਾ ਮੋਟਾ ਕੰਮ ਕਰਨ ਲੱਗਦਾ ਗੁਰਦੁਆਰੇ 'ਚ, ਉਹਨੂੰ ਉਹ ਨਹੀਂ ਕਰਨ ਦਿੰਦੇ। ਕਮੇਟੀਆਂ ਹੀ ਇਹੋ ਜਿਹੀਆਂ ਬਣੀਆਂ। ਨਹੀਂ ਯਾਰ, ਵਾਹਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿਧਾਂਤ 'ਤੇ ਚੱਲੋ ਯਾਰ, ਕੁਛ ਤਾਂ ਚੱਲੋ ਯਾਰ। ਦਾੜ੍ਹੀ ਕੇਸ ਰੱਖੇ ਹੋਣੇ ਚਾਹੀਦੇ ਆ ਗੁਰਦੁਆਰੇ ਦੇ ਵਿੱਚ, ਬੰਦਾ ਡਿਸਿਪਲਿਨ ਦੇ ਵਿੱਚ ਤਾਂ ਸਹੀ ਹੋਵੇ ਯਾਰ। ਹੈਂ, ਜੇ ਆਪਾਂ ਇਸ ਤਰ੍ਹਾਂ ਹੀ ਚੱਲਣਾ ਅਤੇ ਫਿਰ ਆਪਦਾ ਚੁੱਪ ਕਰਕੇ ਘਰੇ ਰਹੋ, ਫਿਰ ਆਪਾਂ ਕਾਹਨੂੰ ਭੈਣ ਵਿੱਚ ਫਸੇ ਫਿਰਦੇ ਹਾਂ। ਇਹ ਜਿਹਾ ਕੁਛ ਭਾਈ ਸਾਧ ਸੰਗਤ ਦੇ ਡੇਰਿਆਂ ਦੇ ਵਿੱਚ ਚੱਲ ਰਿਹਾ। ਦੇਖੋ ਚਰਨ ਘਾਟ ਵਾਲਾ ਫੜਿਆ ਮਹਿਰੋਂ ਨੇ, ਹੋਰ ਵੀ ਬਹੁਤ ਆ। ਆ ਜਿੰਨੇ ਡੇਰਿਆਂ ਵਾਲੇ ਵੱਡੇ ਸੀ, ਕੀ ਸੀ ਉਹ ਆਪਣਾ ਬਲਾਤਕਾਰੀ ਆ, ਸਿਰਸੇ ਵਾਲਾ ਹੋ ਗਿਆ, ਫਿਰ ਉਹ ਬਾਬਾ ਇੱਕ ਹੋਰ ਸੀ, ਇੱਕ ਆਸ਼ੂਤੋਸ਼ ਬਾਬਾ, ਉਹ ਵੀ ਫੜਿਆ ਗਿਆ, ਉਹ ਵੀ ਇਸੇ ਕੰਮ ਵਾਲਾ ਸੀ। ਹਾਂ, ਇੱਕ ਬੁੜਾ ਜਿਹਾ ਹੋਰ ਆ ਬਾਵਰੀਆਂ ਜੀ ਵਾਲਾ ਯਾਰ, ਉਹਦਾ ਨਾਂ ਖਨੀ ਕੀ ਆ, ਇੱਕ ਉਹ ਦੇਖੋ। ਹਾਂ, ਕੀ ਯਾਰ ਇਹ ਜਿਹੇ ਲੋਕ ਆ ਜਿਹੜੇ ਇਹਨਾਂ ਕੋਲੇ ਜਾਂਦੇ ਆ ਯਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪ੍ਰਕਾਸ਼ ਘਰੇ ਕਰ ਲਓ ਯਾਰ, ਜੇ ਨਹੀਂ ਤੁਹਾਡਾ ਸਰਦਾ, ਗੁੱਟ ਕੇ ਲਿਆ ਲਿਆ ਕੇ ਰੱਖ ਲਓ ਘਰੇ, ਬਾਣੀ ਪੜ੍ਹੋ ਯਾਰ ਘਰੇ, ਬਾਣੀ ਪੜ੍ਹ ਕੇ ਆਪਦੇ ਉਹ 'ਤੇ ਅਸਰ ਕਰੋ, ਫਿਰ ਉਹ 'ਤੇ ਚੱਲੋ, ਜ਼ਿੰਦਗੀ ਨੂੰ ਬਤੀਤ ਕਰੋ, ਢਾਲੋ, ਚੰਗੇ ਕੰਮ ਕਰੋ, ਗਰੀਬ ਗੁਰਬੇ ਦੀ ਮਦਦ ਕਰੋ ਜੇ ਤੁਹਾਡੇ ਕੋਲੇ ਮਹਾਰਾਜ ਨੇ ਦਿੱਤਾ ਕੁਛ।
ਇਕੱਲੇ ਗੁਰਦੁਆਰਿਆਂ ਦੇ ਵਿੱਚ ਤਾਂ ਦਾਨ ਕਰਕੇ ਨਹੀਂ ਚੱਲਦਾ, ਹੋਰ ਵੀ ਕੰਮ ਬਹੁਤ ਆ ਯਾਰ। ਗਰੀਬ ਗੁਰਬੇ ਦੇ ਵਿਚਾਰੇ ਕਿਸੇ ਬੱਚੇ ਨੂੰ ਬੂਟ ਚੱਪਲੀਆਂ ਲੈ ਦਿਓ, ਕਿਸੇ ਨੂੰ ਦਵਾਈ ਲੈ ਦਿਓ ਯਾਰ। ਕੋਈ ਕੋਈ ਗਰੀਬ ਵਿਚਾਰਾ ਨਹੀਂ ਦਵਾਈ ਜੋਗਾ, ਸੱਟ ਫੇਟ ਵੱਜੀ ਆ, ਬਿਮਾਰ ਹੈ, ਉਹਦਾ ਪਤਾ ਮੁਫਤ ਲੈਣ ਜਾਣਾ ਨਾਲੋਂ ਤਾਂ ਨਾਲੇ ਪ ਪਤਾ ਲੈ ਕੇ ਆਓ, ਨਾਲੇ ਉਹਨੂੰ ਦਵਾਈ ਨੂੰ ਪੈਸੇ ਦੇ ਕੇ ਆਓ, ਫੇਰ ਆ ਸਵਾਦ। ਆਪਦੇ ਗੁਆਂਢ ਦੇ ਵਿੱਚ ਹੀ ਇੱਕ ਇੱਕ ਦੋ ਦੋ ਯਾਰ ਪਰਿਵਾਰ ਸਾਂਭ ਲਿਆ ਕਰੋ, ਉਹਨਾਂ ਨੂੰ ਹੀ ਯਾਰ ਦਵਾਈ ਬੂਟੀ ਦਵਾ ਦਿਆ ਕਰੋ, ਤੁਹਾਡੀ ਤੁਹਾਡੀ ਜ਼ਿੰਦਗੀ ਸਫਲ ਹੋ ਜੂ। ਇੱਥੇ ਆਇਆ ਬੰਦਾ ਸਭ ਮਾਨਸ ਜ ਜਾਤ, ਜੇ ਆਪਾਂ ਉਹਨਾਂ ਦੀ ਸੇਵਾ ਕਰ ਲਾਂਗੇ, ਆਪਾਂ ਇੱਕ ਦੂਜੇ ਦੇ ਸੇਵਾਦਾਰ ਹੀ ਹਾਂ ਜੇ ਆਪਾਂ ਸੋਚੀਏ ਤਾਂ। ਜੇ ਮੇਰੇ ਕੋਲ ਪਾਣੀ ਮਰਦਾ ਅਤੇ ਗਰੀਬ ਆ, ਉਹਨੂੰ ਮਾੜਾ ਮੋਟਾ ਤਾਂ ਉਠਾਈਏ ਯਾਰ। ਕੋਈ ਨਹੀਂ ਵੀ ਉੱਠ ਤੂੰ ਕਰ ਕੰਮ, ਕੋਈ ਨਹੀਂ ਉੱਠ ਤੂੰ ਯਾਰ, ਤੈਨੂੰ ਦਵਾਈ ਨੂੰ ਪੈਸੇ ਐਸੇ ਦਿੰਦੇ, ਤੂੰ ਲੈ ਦਵਾਈ ਯਾਰ, ਠੀਕ ਹੋ ਜਾਏਗਾ ਤੂੰ ਯਾਰ। ਆਸਰਾ ਦੇਵੋ। ਆਪਾਂ ਤਾਂ ਸਗੋਂ ਗਰੀਬ ਦੀਆਂ ਲੱਤਾਂ ਖਿੱਚਣ ਲੱਗ ਗਏ, ਜਿਹੜੇ ਤਕੜੇ ਲੋਕ ਆ, ਮਰਨ ਦਿਓ ਇਹਨੂੰ, ਇਹਦੇ ਕੋਲ ਮੁਸ਼ਕ ਆਉਂਦਾ, ਮੁਸ਼ਕ ਫੇਰ ਹੀ ਹਟੂ ਯਾਰ। ਜੇ ਉਹਨੂੰ ਤੁਸੀਂ ਪੈਸਾ ਧੇਲਾ ਦੇਵੋਗੇ, ਉਹ ਵਿਚਾਰਾ ਦਵਾਈ ਬੂਟੀ ਲਊ, ਸਹੀ ਹੋਊ। ਹੋਰ ਉਹ ਕੀ ਕਰੇ ਗਰੀਬ, ਬਿਮਾਰ ਹੋ ਪਿਆ, ਨਹਾਤਾ ਉਹ ਤੋਂ ਨਹੀਂ ਜਾਂਦਾ, ਉੱਠਿਆ ਉਹ ਤੋਂ ਨਹੀਂ ਜਾਂਦਾ। ਉਲਟੀਆਂ ਆਪਾਂ ਹੋਰ ਗੱਲਾਂ ਕਰਨ ਲੱਗ ਜਾਂਦੇ ਉਹ ਤੋਂ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਮੈਂ ਤਾਂ ਆਪ ਕਹਿੰਦਾ ਵੀ ਇਹ ਸੋਚੋ ਅਤੇ ਸਮਝੋ, ਇਹ ਪੰਜਾਬ ਆਪਣਾ ਨਹੀਂ ਸੀ, ਇੱਕ ਦੂਜੇ ਨੂੰ ਉਠਾਉਂਦੇ ਸੀ। ਜਿਹੜੇ ਜ਼ਿਮੀਂਦਾਰ ਸੀ ਨਾ ਅੱਗੇ, ਜੇ ਕਿਸੇ ਨੇ ਪਿੱਛੇ ਰਹਿ ਜਾਣਾ, ਉਹਦੇ ਦਾਣੇ ਕੱਢਣ ਵਾਲੇ ਰਹਿ ਜਾਣੇ, ਹਾੜੀ ਵੱਢਣ ਵਾਲੀ ਰਹਿ ਜਾਣੀ, ਚਾਹੇ ਗੁੱਡਣ ਵਾਲੀ, ਅਤੇ ਨਾਲ ਜਾ ਕੇ ਕਢਾਉਣਾ, ਗੁੱਡਣਾ ਅਤੇ ਵੱਢਣੀ, ਕਹਿਣਾ ਨਹੀਂ ਯਾਰ ਇਹਨੂੰ ਬਰਾਬਰ ਕਰੋ। ਇਹੋ ਜਿਹੇ ਲੋਕ ਸੀ ਆਪਣੇ ਬੁੜੇ ਵਿਚਾਰੇ, ਜਿਹੜੇ ਅੱਜ ਆਪਾਂ ਜੱਟ ਵੱਟ 'ਤੇ ਖੜ੍ਹੇ ਖੜ੍ਹ ਕੇ ਫੈਰ ਕਰਦਾ। ਆਪਦੇ ਇਹੋ ਜਿਹੀਆਂ ਯਾਰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਰਹਿਣ ਦਿਓ, ਉਹਨੂੰ ਕੰਮ ਵਾਲਾ ਹੀ ਦਿਖਾਓ, ਕੰਮ ਕਰਦਾ, ਮਿੱਟੀ 'ਚ ਮਿੱਟੀ ਹੁੰਦਾ, ਧੂੜ 'ਚ ਧੂੜ। ਦੇਖੋ ਕੀ ਹਾਲ ਉਹਦਾ ਕੱਤੇ ਵੇਲੇ, ਕੀ ਹਾਲ ਗਰਦ ਉੱਡਦੀ ਆ, ਕਰਾਹ ਲਾਉਂਦਾ, ਪੈਲੀ ਵਾਹੁੰਦਾ, ਆਲੂ ਬੀਜਦਾ, ਫਿਰ ਉਹ ਪੱਟਦਾ ਝੋਨਾ। ਕਿੰਨੇ ਟਾਈਮ ਹੀ ਹੈ ਨਹੀਂ ਗਾ ਜੇ ਸੋਚੇ ਟਰੈਕਟਰ ਵਾਲਾ ਜਿਹੜਾ ਬੰਦਾ ਅੱਜ ਕੱਲ੍ਹ ਦਾ ਜਿਹੜਾ ਸਮਾਂ ਨਾ, ਝੋਨਾ ਵੱਢਿਆ ਉਦੋਂ ਹੀ ਪੈਲੀਆਂ ਤਿਆਰ ਹੋਣ ਲੱਗ ਜਾਣਗੀਆਂ। ਜ਼ਿਮੀਂਦਾਰ ਤਾਂ ਇਸ ਕੰਮ ਵਾਲਾ। ਮੇਰੇ ਵੀਰ ਆ, ਵਧੀਆ ਗਾਣੇ ਗਾਓ ਯਾਰ, ਵਧੀਆ ਸੋਹਣੇ ਜਿਹੇ। ਆਪਾਂ ਆਪਾਂ ਵੀ ਆਪਦੀ ਸੋਚ ਨੂੰ ਉੱਚੀ ਰੱਖੀਏ ਭੋਰਾ, ਚੰਗੀ ਸੋਚ ਰੱਖੋ, ਕਿਸੇ ਦਾ ਮਾੜਾ ਨਾ ਯਾਰ ਤੱਕੋ, ਕਿਸੇ ਨੂੰ ਗਲਤ ਨਾ ਕਹੋ, ਕਿਸੇ ਦਾ ਹੱਕ ਨਾ ਖਾਵੋ। ਇਹ ਆ ਸਿੱਖ ਦਾ ਕੰਮ। ਕਿਰਦਾਰ ਨੂੰ ਆਪਦੇ ਨੂੰ ਉੱਚਾ ਰੱਖੋ, ਇਹਦੀ ਧੀ ਭੈਣ ਨਾਲ ਉਹਦੀ ਰਾਖੀ ਕਰੋ, ਨਾ ਕਿ ਉਹਦੀ ਬੁਰਿਆਈ ਸੋਚਣ ਬਾਰੇ ਰਾਖੀ ਕਰੋ। ਹੈਗੇ ਹਾਂ ਅਸੀਂ ਮਗਰ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਆਸਰਾ ਦਿਓ ਕਿਸੇ ਗਰੀਬ ਗੁਰਬੇ ਨੂੰ।
ਹਾਂ, ਗੁਰਦੁਆਰੇ ਦੇ ਵਿੱਚ ਜਾ ਕੇ ਯਾਰ ਸੇਵਾ ਕਰੋ, ਸੇਵਾ। ਵਿਹਲੜਾਂ ਦਾ ਉੱਥੇ ਕੋਈ ਟਾਈਮ ਨਹੀਂ, ਕੋਈ ਥਾਂ ਨਹੀਂ। ਨਾਮ ਜਪੋ, ਬਾਣੀ ਪੜ੍ਹੋ, ਚੰਗੇ ਕਰਮ ਕਰੋ। ਹੁਣ ਆਪਾਂ ਮੱਸਿਆ ਸੰਗਰਾਂਦ ਲਾਉਂਦੇ ਹਾਂ ਯਾਰ, ਉੱਥੇ ਆਪਾਂ ਸਾਰੇ ਦੀ ਸੰਗਤ ਦੀ ਸੇਵਾ ਕਰਦੇ ਹਾਂ, ਬੱਚੇ ਵਰਤਾਉਂਦੇ ਆ, ਬਣਾਉਂਦੇ ਆ, ਛਕਾਉਂਦੇ ਆ, ਬੈਠਦੇ ਆ। ਉਹ ਗੁਰਦੁਆਰੇ ਨੂੰ ਬਾਬਾ ਭਾਈ ਸੰਗਰਾਂਦ ਦੀ ਜਗ੍ਹਾ ਨੂੰ ਸਾਂਭੀ ਬੈਠੇ ਹਾਂ। ਅਤੇ ਨਹੀਂ ਉੱਥੇ ਅੱਗੇ ਪਹਿਲੀਆਂ ਦੇ ਵਿੱਚ ਜਦੋਂ ਆਪਾਂ ਹੁੰਦੇ ਨਾ, ਜਦੋਂ ਕੋਈ ਸਾਧੂ ਸੰਤ ਨਹੀਂ ਹੁੰਦਾ ਸੀ ਅਤੇ ਉੱਜ ਇੱਜੜ ਫਿਰਦੇ ਹੁੰਦੇ ਸੀ, ਬੱਕਰੀਆਂ, ਕੁੱਤੇ, ਗੰਦ ਪਿਆ ਹੁੰਦਾ ਸੀ ਪੂਰਾ। ਅਤੇ ਹੁਣ ਉਹੀ ਜਗ੍ਹਾ ਜਿਹੜੀ ਪੂਰੀ ਸਾਂਭ ਕੇ ਰੱਖੀ ਹੋਈ ਵੀ ਹੈ, ਬਹੁਤ ਵਧੀਆ। ਇਸ ਤਰ੍ਹਾਂ ਦੀਆਂ ਗੱਲਾਂ ਬਣੋ, ਬਣਾਓ, ਸੋਚੋ ਚੰਗਾ, ਵਧੀਆ ਸੋਚੋ, ਆਪਦੇ ਪੰਜਾਬ ਨੂੰ ਉੱਚਾ ਚੱਕੋ, ਬਦਨਾਮ ਨਾ ਹੋਣ ਦੇਵੋ। ਅੱਜ ਆਪਣਾ ਪੰਜਾਬ ਕਹਿੰਦੇ ਯਾਰ ਸਿੱਖ ਹੀ ਸਿੱਖ ਨੂੰ ਮਾਰੀ ਜਾਂਦਾ, ਹੋਰ ਆਪਣੇ 'ਚ ਨਾ ਮੁਸਲਮਾਨ ਨਾ ਹਿੰਦੂ, ਕੋਈ ਨਹੀਂ ਦਖਲਅੰਦਾਜ਼ੀ ਕਰਦੇ। ਆਪਾਂ ਆਪ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਹਾਂ, ਉਹ ਮਾੜਾ ਉਹ ਚੰਗਾ, ਉਹ ਮਾੜਾ ਉਹ ਚੰਗਾ। ਚੰਗਾ ਤਾਂ ਤੂੰ ਆਪ ਨਹੀਂ ਯਾਰ, ਮੈਂ ਤਾਂ ਆਪ ਨੂੰ ਕਹਿੰਦਾ ਮੈਂ ਨਹੀਂ ਚੰਗਾ। ਮੈਨੂੰ ਜਦੋਂ ਮੈਂ ਚੰਗਾ ਨਾ ਹੋਇਆ, ਮੈਨੂੰ ਸਾਰੇ ਨਹੀਂ ਚੰਗੇ ਲੱਗਣੇ। ਜੇ ਮੈਂ ਆਪ ਚੰਗਾ, ਮੈਨੂੰ ਸਾਰੇ ਚੰਗੇ ਲੱਗਣਗੇ, ਠੀਕ ਲੱਗਣਗੇ। ਮਨ ਤਾਂ ਆਪ ਦੇ ਬਦਲੇ ਹੁੰਦੇ ਆ, ਦੂਜੇ ਨੂੰ ਮਾੜਾ ਦੱਸਦੇ ਆ, ਮਾੜੇ ਆਪ ਹੁੰਦੇ ਆ। ਇਹ ਗੱਲਾਂ ਸੋਚਣ ਦੀਆਂ। ਹਰ ਇੱਕ ਨੂੰ ਆਪਦੀ ਮਾਂ ਨੂੰ ਮਾਂ ਸਮਝੋ, ਭੈਣ ਨੂੰ ਭੈਣ ਸਮਝੋ, ਧੀ ਨੂੰ ਧੀ ਸਮਝੋ, ਬਜ਼ੁਰਗ ਦਾ ਸਤਿਕਾਰ ਕਰੋ, ਬੱਚਿਆਂ ਨਾਲ ਪਿਆਰ ਕਰੋ। ਇਹ ਆ ਚੀਜ਼ਾਂ। ਕਿਸੇ ਦਾ ਵੀ ਹੋਵੇ ਬੱਚਾ, ਗਰੀਬ ਤੋਂ ਵੱਡੇ ਆ ਅਮੀਰ ਤੱਕ ਦਾ ਸਤਿਕਾਰ ਕਰੋ। ਕਿਸੇ ਨੂੰ ਯਾਰ ਗਰੀਬ ਨੂੰ ਕਿਤਾਬਾਂ ਲੈ ਦਿਓ, ਉਹ ਵੀ ਭਲਾ ਹੀ ਹੈ। ਚੱਪਲੀਆਂ ਲੈ ਦਿਓ, ਉਹ ਵੀ ਭਲਾ ਹੀ ਹੈ। ਕੱਪੜੇ ਸਮਾ ਦਿਓ, ਉਹ ਵੀ ਭਲਾ ਹੀ ਹੈ। ਇਕੱਲੇ ਗੁਰਦੁਆਰਿਆਂ 'ਚ ਦਾਨ ਕੀਤੇ ਨਾਲ ਦਾਨ ਨਹੀਂ ਹੁੰਦੇ, ਦਾਨ ਹੋਰ ਬਥੇਰੇ ਆ। ਆਪਦੇ ਏਰੀਏ ਦੇ ਵਿੱਚ ਹੀ ਦੇਖ ਲਿਆ ਕਰੋ ਵੀ ਜੇ ਕੋਈ ਢਿੱਲਾ ਮੱਠਾ ਗਰੀਬ ਗੁਰਬਾ ਯਾਰ, ਉਹਨੂੰ ਦੱਸੀ ਸਾਨੂੰ ਕਿਤੇ ਯਾਰ ਤੈਨੂੰ ਲੋੜ ਪਈ ਤਾਂ ਪੈਸੇ ਦੀ ਲੈ ਜੀ। ਅਸੀਂ ਤਾਂ ਕਿਸੇ ਨੂੰ ਮੋੜਨ ਨਹੀਂ ਦਿੱਤਾ। ਕੋਈ ਵੀ ਆਵੇ ਘਰੇ, ਦੇ ਕੇ ਹੀ ਤੋਰਨੇ ਆ ਥੋੜ੍ਹੇ ਬਹੁਤ। ਇਹ ਜ਼ਿੰਦਗੀ ਦਾ ਕੀ ਪਤਾ ਯਾਰ ਕਿੱਦੇ ਸਵਾਸ ਨਿਕਲ ਜਾਣੇ ਆ। ਜੇ ਆਪਾਂ ਕਿਸੇ ਦਾ ਕਰਾਂਗੇ ਤਦ ਹੀ ਆਪਣਾ ਕੋਈ ਕਰੂਗਾ। ਅੰਤ ਭਲੇ ਦਾ ਭਲਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਸ ਤਰ੍ਹਾਂ ਦੀ ਸੋਚ ਰੱਖਿਆ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਇਹ ਇਨਸਾਨ ਦਾ ਕੰਮ ਆ, ਇਨਸਾਨੀਅਤ ਨਾਲ ਪਿਆਰ ਕਰੋ। ਰੱਬ ਬੰਦੇ ਦੇ ਵਿੱਚ ਹੀ ਆ। ਰੱਬ ਨਾ ਮੰਦਰ ਨਾ ਮਸੀਤਾਂ, ਰੱਬ ਮਿਲਦਾ ਉਹਨਾਂ ਜਿਹਨਾਂ ਦੀਆਂ ਸਾਫ਼ ਹੈ ਨੀਤਾਂ। ਇਹ ਤੇਰੇ ਅੰਦਰ ਹੀ ਰੱਬ ਹੈ, ਹਰਿਮੰਦਰ ਤੇਰਾ ਸਰੀਰ ਹੀ ਹੈ। ਇਹਦੇ ਵਿੱਚ ਚੰਗੇ ਤੇਰੇ ਸੰਸਕਾਰ ਪਾਏ ਹੋਏ ਆ, ਤੇਰੇ ਅੰਦਰ ਰੱਬ ਵੱਸਦਾ। ਜੇ ਤੇਰੇ ਸੰਸਕਾਰ ਮਾੜੇ ਆ, ਰੱਬ ਤੇਥੋਂ ਦੂਰ ਹੈ।
ਰੱਬ ਤੇਥੋਂ ਵੱਖ ਨਹੀਂ, ਦੇਖਣ ਵਾਲੀ ਤੇਰੀ ਅੱਖ ਨਹੀਂ। ਬਾਣੀ ਪੜ੍ਹਾਂਗੇ, ਬਾਣੀ ਦਾ ਸਤਿਕਾਰ ਕਰਾਂਗੇ, ਖੋਜ ਕਰਾਂਗੇ, ਫਿਰ ਰੱਬ ਆਪਾਂ ਨੂੰ ਮਿਲੂ। ਬਾਣੀ ਹੀ ਰੱਬ ਹੈ, ਸਭ ਦੀ ਰੱਬ ਹੈ। ਬੰਦਾ ਵੀ ਰੱਬ ਦਾ ਬਣਾਇਆ ਹੋਇਆ ਰੱਬ ਹੀ ਹੈ, ਉਹਨੂੰ ਰੱਬ ਕਰਕੇ ਹੀ ਮੰਨੋ ਵੀ ਠੀਕ ਹੈ, ਤੂੰ ਇਨਸਾਨ ਆ ਯਾਰ। ਇਹ ਭਲੇ ਪੁਰਸ਼ਾਂ ਦੀਆਂ ਨਿਸ਼ਾਨੀਆਂ ਹੈ। ਸੰਤ ਕਿਹਨੂੰ ਕਿਹਾ ਜਾਂਦਾ? ਸੰਤ ਇਹਨਾਂ ਗੱਲਾਂ ਨੂੰ ਕਹਿੰਦੇ ਆ ਜਿਹੜਾ ਇਨਸਾਨੀਅਤ ਨਾਲ ਪਿਆਰ ਕਰਦਾ, ਅਮੀਰ ਗਰੀਬ ਨੂੰ ਇੱਕੋ ਇੱਕੋ ਸਮਾਨ ਇੱਕ ਅੱਖ ਨਾਲ ਦੇਖਦਾ, ਉਹਨੂੰ ਕਹਿੰਦੇ ਆ ਸੰਤ। ਉਹਨੂੰ ਪਿਆਰ ਆ ਉਹ ਇਨਸਾਨੀਅਤ ਨਾਲ, ਉਹ ਉਹਦਾ ਕਰੂਗਾ। ਅਤੇ ਜੇ ਹੁਣ ਇੱਕ ਦੇਖਦਾ ਵੀ ਇੱਕ ਨੇ ਹਜ਼ਾਰ ਟੇਕਤਾ ਅਤੇ ਇੱਕ ਨੇ ਪੰਜ ਟੇਕੇ ਆ, ਅਤੇ ਪੰਜਾਂ ਵਾਲੇ ਨੂੰ ਚੱਲ ਪਰੇ ਅਤੇ ਸੌ ਵਾਲੇ ਨੂੰ ਜੱਫੀ ਪਾਉਣੀ, ਇਹ ਗੱਲ ਸਾਧੂ ਦੀ ਨਹੀਂ। ਉਹਨੂੰ ਤਾਂ ਪੰਜ ਵਾਲਾ ਵੀ ਹੋਵੇ ਅਤੇ ਸੌ ਵਾਲਾ ਵੀ ਉਹੀ ਹੈ ਅਤੇ ਹਜ਼ਾਰ ਵਾਲਾ ਵੀ ਉਹੀ ਆ। ਉਹ ਆ ਸਾਧੂ। ਪੈਸੇ ਨਾਲ ਕੋਈ ਮਤਲਬ ਨਹੀਂ ਉਹਨਾਂ ਦਾ। ਪੈਸਾ ਤਾਂ ਬੰਦੇ ਦੇ ਇੱਕ ਰੁਜ਼ਗਾਰ ਵਾਸਤੇ ਆ ਯਾਰ, ਇਹਨੂੰ ਸਾਂਭਣਾ ਵੀ ਮਾੜਾ ਹੈ। ਠੀਕ ਆ, ਚਲੋ ਆਉਂਦਾ ਬੰਦੇ ਦੇ ਕੰਮ, ਥੋੜ੍ਹਾ ਬਹੁਤਾ ਉਹਨੂੰ ਸਾਂਭ ਕੇ ਵੀ ਰੱਖੋ, ਬੰਦੇ ਦੇ ਅਖੀਰਲੇ ਪਹਿਰੇ ਕੰਮ ਵੀ ਆਉਂਦਾ, ਪਰ ਇੰਨਾ ਵੀ ਪਿਆਰ ਨਾ ਕਰੋ ਕਿ ਤੂੰ ਮਾਇਆ ਦਾ ਹੀ ਰਹਿ ਜੇ ਬਣ ਕੇ ਅਤੇ ਦੂਸਰੇ ਕਾਰਜ ਤੂੰ ਭੁੱਲ ਜਾਵੇਂ ਜ਼ਿੰਦਗੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।